ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਇਹਨਾਂ ਦਿਨਾਂ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਹਾਜ਼ਰੀ ਲਗਵਾਉਣ ਵਾਸਤੇ, ਪਰਮਪਿਤਾ ਪਰਮਾਤਮਾ ਦਾ, ਅਕਾਲ ਪੁਰਖ ਦਾ ਆਸ਼ੀਰਵਾਦ ਲੈਣ ਵਾਸਤੇ ਸ਼੍ਰੀ ਫਤਿਹਗੜ੍ਹ ਸਾਹਿਬ ਨਤਮਸਤਕ ਹੋ ਰਹੀਆਂ ਨੇ, ਕਿਉਂਕਿ ਸਭਾ ਦਾ ਜਿਹੜਾ ਮਤਲਬ ਕਹਿ ਸਕਦੇ ਸਰਹੰਦ ਦੀ ਸਭਾ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਉਸ ਦਾ ਆਗਾਜ਼ ਹੋ ਚੁੱਕਾ ਹੈ। ਲੇਕਿਨ ਦੋਸਤੋ, ਇਸ ਸਭਾ ਦੇ ਇਤਿਹਾਸ ਨੂੰ ਅੱਜ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰਕਾਰ ਦਸਵੀਂ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਚਾਰ ਸਾਹਿਬਜ਼ਾਦੇ, ਜਿਨ੍ਹਾਂ ਨੂੰ ਅਲੱਗ-ਅਲੱਗ ਸਥਾਨਾਂ ਦੇ ਉੱਪਰ ਸ਼ਹੀਦ ਕੀਤਾ ਗਿਆ, ਮਾਤਾ ਗੁਜਰ ਕੌਰ ਜੀ, ਜੇਕਰ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਜੀਵਨ ਤੇ ਨਜ਼ਰ ਮਾਰੀਏ ਜਾਂ ਪਿਛੋਕੜ ਤੇ ਨਜ਼ਰ ਮਾਰੀਏ ਤਾਂ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ, ਜਿਨ੍ਹਾਂ ਦਾ ਚਾਂਦਨੀ ਚੌਕ ਦੇ ਵਿੱਚ ਸੀਸ ਕਲਮ ਕੀਤਾ ਜਾਂਦਾ ਹੈ ਔਰ ਉੱਥੇ ਉਹ ਸ਼ਹਾਦਤ ਪ੍ਰਾਪਤ ਕਰ ਜਾਂਦੇ। ਉਹੀ ਗੁੜਤੀ ਜਿਹੜੀ ਹੈ ਅੱਗੇ ਦੀ ਅੱਗੇ ਚੱਲਦੀ ਗਈ, ਦਸਵੀਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਔਰ ਉਸ ਤੋਂ ਬਾਅਦ ਉਹਨਾਂ ਦੇ ਚਾਰ ਸਾਹਿਬਜ਼ਾਦੇ। ਆਖਰ ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਜਦੋਂ ਸ਼ਹਾਦਤਾਂ ਦੇ ਜਾਮ ਪੀਤੇ ਜਾਂਦੇ ਨੇ, ਜਦੋਂ ਲੜਾਈਆਂ ਲੜੀਆਂ ਜਾਂਦੀਆਂ ਨੇ, ਉਸ ਵੇਲੇ ਕਿਸ ਤਰ੍ਹਾਂ ਦੇ ਹਾਲਾਤ ਸਨ ਔਰ ਕਿਸ ਤਰ੍ਹਾਂ ਪਾਤਸ਼ਾਹ ਜੀ ਦਾ ਜਿਹੜਾ ਆਸ਼ੀਰਵਾਦ ਹੈ ਉਹ ਪੂਰੇ ਪਰਿਵਾਰ ਤੇ ਨਜ਼ਰ ਆਉਂਦਾ ਰਿਹਾ ਔਰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਤਲਬ ਤੱਤੀ ਵਾ ਲੱਗਣ ਨਹੀਂ ਦਿੱਤੀ। ਹਾਲਾਂਕਿ ਦੁਨਿਆਵੀ ਤੌਰ ਤੇ ਉਹਨਾਂ ਨੂੰ ਬਹੁਤ ਤਸੀਹੇ ਦਿੱਤੇ ਗਏ ਨੇ, ਲੇਕਿਨ ਉਹ ਅਡੋਲ ਰਹੇ ਨੇ। ਬੇਸ਼ੱਕ ਉਹ ਛੋਟੇ ਸਾਹਿਬਜ਼ਾਦੇ ਸੀ ਜਾਂ ਬੜੇ ਸਾਹਿਬਜ਼ਾਦੇ ਸੀ, ਉਹਨਾਂ ਨੂੰ ਤਾਂ ਸਿਰਫ ਤਾਂ ਸਿਰਫ ਆਪਣਾ ਮਕਸਦ ਨਜ਼ਰ ਆਉਂਦਾ ਸੀ, ਆਪਣਾ ਟਾਰਗੇਟ ਨਜ਼ਰ ਆਉਂਦਾ ਸੀ ਕਿ ਅਸੀਂ ਕੁੱਲ ਮਾਲਕ ਦੇ ਭੇਜੇ ਹੋਏ ਇੱਥੇ ਜੀਵ ਹਾਂ ਔਰ ਸਾਡੀਆਂ ਡਿਊਟੀਆਂ ਜਿਹੜੀਆਂ ਲਗਾਈਆਂ ਹੋਈਆਂ ਨੇ, ਅਸੀਂ ਉਹ ਡਿਊਟੀਆਂ ਕਰਨ ਵਾਸਤੇ ਆਏ ਹੋਏ ਹਾਂ। ਪੂਰੀ ਗੱਲਬਾਤ ਵਾਸਤੇ ਸਟੂਡੀਓ 'ਚ ਮੇਰੇ ਨਾਲ ਅੱਜ ਬੈਠੇ ਹੋਏ ਨੇ ਸ਼੍ਰੀ ਫਕੀਰ ਚੰਦ ਜੱਸਾ ਸਾਹਿਬ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਨੇ। ਉਹਨਾਂ ਨਾਲ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ ਕਰਦੇ ਆਪਾਂ ਗੱਲਬਾਤ। ਜੱਸਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੱਸਾ ਸਾਹਿਬ, ਜੇ ਆਪਾਂ ਇਹਨਾਂ ਦਿਨਾਂ ਤੇ ਨਜ਼ਰ ਮਾਰੀਏ ਤੇ ਤੁਸੀਂ ਵੀ ਅੱਜ ਚੰਡੀਗੜ੍ਹੋਂ ਜਦੋਂ ਵਾਪਸ ਆਏ ਆ ਤਾਂ ਰਸਤੇ ਵਿੱਚ ਸੰਗਤਾਂ ਦਾ ਜਿਹੜਾ ਬੋਲਬਾਲਾ, ਉਹਨਾਂ ਦਾ ਜਿਹੜਾ ਇਕੱਠ ਹੈ, ਉਹ ਗੁਰੂ ਘਰ ਨੂੰ ਨਤਮਸਤਕ ਹੋਣ ਵਾਸਤੇ ਜਾ ਰਿਹਾ ਔਰ ਤੁਹਾਨੂੰ ਵੀ ਕਾਫੀ ਘੁੰਮ ਕੇ ਆਉਣਾ ਪਿਆ। ਲੇਕਿਨ ਇਸ ਸਾਰੇ ਦੇ ਪਿੱਛੇ ਜੇ ਆਪਾਂ ਸ਼ਹਾਦਤ ਦੀ ਗੱਲ ਕਰੀਏ ਤਾਂ ਉਸ ਬਾਰੇ ਆਪਾਂ ਚਾਹੁੰਦੇ ਹਾਂ ਕਿ ਕੁਝ ਡਿਟੇਲ ਦੇ ਵਿੱਚ ਜਿਹੜੀ ਗੱਲਬਾਤ ਕੀਤੀ ਜਾਵੇ।
ਸਹੋਤਾ ਸਾਹਿਬ, ਜਦੋਂ ਦੁਨੀਆ ਤੇ ਝੱਖੜ ਝੱਲਦਾ ਜ਼ੁਲਮ ਦਾ, ਅਨਿਆਂ ਦਾ ਔਰ ਮਜ਼ਲੂਮਾਂ ਦੀ ਕੋਈ ਬਾਂਹ ਫੜਨ ਵਾਲਾ ਨਹੀਂ ਹੁੰਦਾ ਔਰ ਚਾਰੇ ਪਾਸੇ ਜ਼ੁਲਮ ਹੀ ਜ਼ੁਲਮ ਨਜ਼ਰ ਆਉਂਦਾ ਔਰ ਮਨਮਾਨੀਆਂ ਹਾਕਮ ਕਰਦੇ ਆ ਔਰ ਧਰਮ ਦੇ ਠੇਕੇਦਾਰ ਕਰਦੇ ਆ, ਉਸ ਵੇਲੇ ਪਰਮਾਤਮਾ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇਨਸਾਨੀ ਜਾਮੇ ਦੇ ਵਿੱਚ ਉਹ ਆਪਣੇ ਰੂਹ ਨੂੰ ਭੇਜਦਾ ਤਾਂ ਕਿ ਉਸ ਜ਼ੁਲਮ ਨੂੰ ਠੱਲ ਪਾਉਣ ਲਈ ਔਰ ਜਿਹੜੇ ਜੀਵ ਜਿਹੜੇ ਆ ਉਹਨਾਂ ਦੇ ਮਨਾਂ 'ਚ ਸ਼ਾਂਤੀ ਰਵੇ, ਤਾਂ ਕਿ ਦੁਨੀਆ ਤੇ ਜਿਹੜੀ ਅਸ਼ਾਂਤੀ ਅਨਿਆਂ ਕਰਕੇ ਫੈਲੀ ਹੁੰਦੀ ਹੈ, ਜ਼ੁਲਮ ਕਰਕੇ ਫੈਲੀ ਹੁੰਦੀ ਹੈ, ਝੂਠ ਕਰਕੇ ਫੈਲੀ ਹੁੰਦੀ ਹੈ, ਉਹ ਜਿਹੜੀ ਖਤਮ ਹੋ ਸਕੇ, ਉਹਨੂੰ ਠੱਲ ਪਾਈ ਜਾ ਸਕੇ।
ਜੀ। ਕੀ ਬਾਤ ਹੈ, ਜੀ।
ਸੋ ਇਹ ਜਿਹੜਾ ਸਾਕਾ ਆ ਆਪਾਂ ਜਿਹਦੇ ਤੇ ਅੱਜ ਗੱਲਬਾਤ ਕਰਨ ਲੱਗੇ ਆ, ਇਹ ਇੱਕ ਉਹ ਸਾਕਾ ਆ ਕਿ ਜਿਹੜੀ ਭਗਤੀ ਲਹਿਰ ਬਹੁਤ ਸਮਾਂ ਪਹਿਲਾਂ, ਆਪਾਂ ਇਹ ਕਹਿ ਲਈਏ ਕਿ 1170 ਈਸਵੀ ਦੇ ਵਿੱਚ ਇਹ ਸ਼ੁਰੂ ਹੁੰਦੀ ਹੈ ਔਰ 1469 ਦੇ ਵਿੱਚ ਪਹਿਲੇ ਪਾਤਸ਼ਾਹ ਆਉਂਦੇ ਆ, ਜਿਨ੍ਹਾਂ ਨੇ ਆਪਣੇ ਬਾਣੀ ਦੇ ਵਿੱਚ ਕਿਹਾ ਮਿੱਟੀ ਧੁੰਦ ਜਗ ਚਾਨਣ ਹੋਇਆ,
ਜੀ। ਹੋਇਆ, ਬਿਲਕੁਲ।
ਕਿਉਂਕਿ ਇਹੋ ਜਿਹਾ ਜ਼ੁਲਮ ਹੋ ਰਿਹਾ ਸੀ ਕਿ ਉਹਨੂੰ ਠੱਲ ਪਾਉਣ ਲਈ ਭਗਤੀ ਲਹਿਰ ਚੱਲ ਰਹੀ ਸੀ ਔਰ ਵੱਖਰੇ ਵੱਖਰੇ ਪ੍ਰਾਂਤਾਂ ਤੋਂ, ਵੱਖਰੇ ਵੱਖਰੀ ਬੋਲੀਆਂ 'ਚ ਔਰ ਵੱਖਰੇ ਵੱਖਰੇ ਰੂਪਾਂ 'ਚ, ਵੱਖਰੀਆਂ ਵੱਖਰੀਆਂ ਜਾਤਾਂ 'ਚ, ਕਿਉਂਕਿ ਜਾਤਾਂ ਵੈਸੇ ਤਾਂ ਜਿਹੜੇ ਇਹ ਪਰਮਾਤਮਾ ਦੇ ਭਗਤ ਹੁੰਦੇ ਉਹਨਾਂ ਦੀ ਜਾਤ ਨਹੀਂ ਹੁੰਦੀ ਕੋਈ ਵੀ,
ਬਿਲਕੁਲ। ਬਿਲਕੁਲ ਬਿਲਕੁਲ।
ਲੇਕਿਨ ਇੱਥੇ ਦੇ ਦੁਨਿਆਵੀ ਲੋਕਾਂ ਨੇ ਜਿਹੜਾ ਵਰਨ ਅਵਸਥਾ ਬਣਾਈ ਸੀ ਉਹਦੇ ਮੁਤਾਬਕ ਵੱਖਰੀਆਂ ਵੱਖਰੀਆਂ ਕੁਲਾਂ ਔਰ ਜਾਤਾਂ ਦੇ ਵਿੱਚ ਜਨਮ ਲੈ ਕੇ ਭਗਤੀ ਲਹਿਰ ਅੱਗੇ ਵਧੀ, ਜਿਨ੍ਹਾਂ ਦਾ ਇੱਕ ਮਕਸਦ ਸੀਗਾ ਕਿ ਆਪਣੇ ਆਪ ਨੂੰ ਕੁਰਬਾਨ ਕਰ ਦਿਓ।
ਜੀ। ਵਾਹ।
ਜੇਕਰ ਉਸ ਪਰਮਾਤਮਾ ਨੂੰ ਪਾਉਣਾ ਆ ਤੇ ਆਪਣੇ ਮੈਂ ਨੂੰ ਖਤਮ ਕਰ ਦਿਓ, ਔਰ ਮੈਂ ਦੀ ਖਤਮ ਕਰਨ ਦਾ ਸੀਗਾ ਕਿ ਮੋਹ ਮਾਇਆ ਨੂੰ ਛੱਡ ਦਿਓ, ਔਰ ਉਹ ਮੋਹ ਮਾਇਆ ਦਾ ਜਿਹੜਾ ਝਮੇਲਾ ਛੱਡਦੇ ਛੱਡਦੇ ਪਹਿਲੇ ਪਾਤਸ਼ਾਹ ਨੇ ਜਦੋਂ ਉਦਾਸੀਆਂ ਲਈਆਂ, ਜਾਂ ਉਸ ਤੋਂ ਪਹਿਲਾਂ ਜਦੋਂ ਸੱਚਾ ਸੌਦਾ ਔਰ ਸੁਲਤਾਨਪੁਰ ਲੋਧੀ ਦੇ ਵਿੱਚ ਸੰਤ ਘਾਟ ਦੇ ਉੱਤੇ ਜਦੋਂ ਮੇਲ ਹੁੰਦਾ, ਕਿਉਂਕਿ ਮੌਕੇ ਦੇ ਹਾਕਮਾਂ ਨੇ, ਕਿਉਂਕਿ ਕਲਮ ਜਿਹਦੇ ਹੱਥ 'ਚ ਹੁੰਦੀ ਉਹ ਜੋ ਮਰਜ਼ੀ ਲਿਖ ਦਿੰਦਾ ਕਿ ਸੱਚਾ ਸੌਦਾ ਭੁੱਖੇ ਸਾਧੂਆਂ ਨੂੰ ਰੋਟੀ ਖਿਲਾ ਕੇ ਕੀਤਾ ਗਿਆ, ਜਿਹੜਾ ਕਿ ਇਹ ਪੋਸੀਬਲ ਨਹੀਂ ਗਾ, ਪੜ੍ਹਦੇ ਆ ਰਹੇ ਹਾਂ।
ਛੱਡ ਦਿਓ, ਬਿਲਕੁਲ। ਜੀ। ਜੀ। ਬਿਲਕੁਲ ਬਿਲਕੁਲ। ਹਾਂ ਹਾਂ, ਆਪਾਂ ਪੜ੍ਹਦੇ ਆ ਰਹੇ ਹਾਂ ਜੀ।
ਇਸੇ ਤਰੀਕੇ ਦੇ ਨਾਲ ਸੰਤ ਘਾਟ ਦੇ ਉੱਤੇ ਸੰਤਾਂ ਦੇ ਦਰਸ਼ਨ ਜਿਹੜੇ ਕੀਤੇ ਸਤਿਗੁਰੂ ਨਾਨਕ ਦੇਵ ਨੇ, ਉਹ ਸੰਤ ਕੌਣ ਸੀ, ਕਿਉਂ ਇਹੋ ਗੱਲਾਂ ਲੋਕਾਂ ਨੇ ਕੀਤੀਆਂ?
ਜੀ। ਕੀ ਬਾਤ ਹੈ।
ਕਿਉਂਕਿ ਵਰਨ ਅਵਸਥਾ ਦੇ ਕਰਕੇ ਕਿ ਇਹ ਜਿਹੜੇ ਨੀਚ ਜਾਤ ਦੇ ਵਿੱਚ ਪੈਦਾ ਹੋ ਗਏ, ਕਿਤੇ ਲੋਕ ਇਦਾਂ ਨਾ ਸਮਝ ਲੈਣ, ਪਰ ਸੱਚ ਛੁਪਦਾ ਨਹੀਂ।
ਬਿਲਕੁਲ।
ਕਿਉਂ ਨਹੀਂ ਛੁਪਦਾ? ਕਿ ਸਤਿਗੁਰ ਨਾਨਕ ਪਾਤਸ਼ਾਹ ਜੀ ਨੇ ਜਦੋਂ ਉਦਾਸੀਆਂ ਲਈਆਂ ਤੇ ਸਤਿਗੁਰ ਰਵਿਦਾਸ ਮਹਾਰਾਜ ਜੀ ਨੂੰ ਜਾ ਕੇ ਮਿਲੇ, ਸਤਿਗੁਰ ਕਬੀਰ ਮਹਾਰਾਜ ਜੀ ਨੂੰ ਮਿਲੇ।
ਜੀ।
ਸੋ ਇਸ ਕਰਕੇ ਇਹ ਜਿਹੜੀ ਪਰੰਪਰਾ ਚੱਲ ਰਹੀ ਸੀ, ਜਦੋਂ ਉਸ ਵਿਚਾਰਧਾਰਾ ਨੂੰ ਕਲਮਬੱਧ ਕਰਕੇ ਆਦਿ ਗ੍ਰੰਥ ਲਿਖ ਦਿੱਤਾ ਗਿਆ, ਤੇ ਉਹ ਆਦਿ ਗ੍ਰੰਥ ਤੇ ਇਹ ਸ਼ਿਕਾਇਤਾਂ ਹੋਈਆਂ ਕਿ ਇਹ ਤਾਂ ਜਿਹੜੇ ਲੋਕਾਂ ਨੂੰ ਅਸੀਂ ਲਾਇਕ ਨਹੀਂ ਕਰਦੇ, ਉਹਨਾਂ ਦੀ ਵੀ ਬਾਣੀ ਵਿੱਚ ਪਾ ਕੇ ਇਹਨਾਂ ਨੇ ਇੱਕ ਇਹੋ ਜਿਹੀ ਵਿਚਾਰਧਾਰਾ ਦੇਤੀ ਹੈ ਜਿਹੜੀ ਕਿ ਮੁਗਲਾਂ ਨੂੰ ਖਤਰਾ ਆ।
ਹੂੰ ਹੂੰ
ਇਸੇ ਕਰਕੇ ਪੰਜਵੇਂ ਪਾਤਸ਼ਾਹ ਜੀ ਨੂੰ ਤੱਤੀਆਂ ਤਵੀਆਂ ਤੇ ਬੈਠਣਾ ਪਿਆ।
ਜੀ।
ਲੇਕਿਨ ਉਹ ਡੋਲੇ ਨਹੀਂ। ਔਰ ਪੰਜਵੇਂ ਪਾਤਸ਼ਾਹ ਕੌਣ ਆ? ਗੁਰੂ ਤੇਗ ਬਹਾਦਰ ਜੀ ਦੇ ਦਾਦਾ ਜੀ।
ਜੀ।
ਤੇ ਜਦੋਂ ਪੰਜਵੇਂ ਪਾਤਸ਼ਾਹ ਤੋਂ ਬਾਅਦ ਲਹਿਰ ਉੱਠੀ ਫਿਰ ਔਰ ਤਲਵਾਰ ਚੱਕਣੀ ਪਈ ਛੇਵੇਂ ਪਾਤਸ਼ਾਹ ਜੀ ਨੂੰ, ਲੜਾਈਆਂ ਲੜੀਆਂ, ਤੇ ਫਿਰ ਕਿਤੇ ਮੱਧਮ ਨਾ ਪੈ ਜਾਵੇ।
ਜੀ।
ਜਦੋਂ ਔਰੰਗਜ਼ੇਬ ਨੇ ਇਹ ਕਿਹਾ ਕਿ ਆਪਾਂ ਜਨੇਊ ਲਾਹੁਣੇ ਆ ਸਾਰਿਆਂ ਦੇ, ਜਾਂ ਮੁਸਲਮਾਨ ਬਣ ਜਾਓ, ਤੇ ਉਹ ਜਨੇਊ ਨਾ ਲਾਹੁਣ ਦੀ ਖਾਤਰ ਕਿ ਅਸੀਂ ਜਨੇਊ ਲਾਹੁਣ ਨਹੀਂ ਦੇਣਾ, ਨੌਵੇਂ ਪਾਤਸ਼ਾਹ ਸਤਿਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਾ ਜਾਮ ਪੀਤਾ।
ਜੀ। ਜੀ। ਪੀਤਾ, ਬਿਲਕੁਲ।
ਹੁਣ ਜੇਕਰ ਆਪਾਂ ਇਹ ਕਹੀਏ ਵੀ ਸ਼ਹਾਦਤ ਦਾ ਜਾਮ ਪੀਤਾ, ਸਾਰਾ ਕੁਝ ਉਹਨਾਂ ਦੇ ਸ੍ਰਿਸ਼ਟੀ ਜਿਹੜੀ ਹੈ, ਆਪਾਂ ਇਹ ਕਹਿ ਲਈਏ ਉਹਨਾਂ ਦੀ ਮੁੱਠ 'ਚ ਹੁੰਦੀ ਹੈ।
ਜੀ।
ਕਿਉਂਕਿ ਉਹਨੇ ਮੈਂ ਮਾਰੀ ਮੇਰੀ ਛੱਡੀ ਹੁੰਦੀ ਹੈ। ਲੇਕਿਨ ਜਿਹੜਾ ਅਸਥੂਲ ਸਰੀਰ ਹੈ, ਇਹ ਜਾਣਾ ਹੀ ਜਾਣਾ।
ਜੀ। ਇਹਨੇ ਜਾਣਾ ਜਾਣਾ, ਕੀ ਬਾਤ ਹੈ।
ਪਰ ਲੋਕਾਂ ਦੇ ਵਿੱਚ ਮੁੜ ਕੇ ਰੂਹ ਫੂਕਣ ਲਈ ਸ਼ਹਾਦਤਾਂ ਦਿੱਤੀਆਂ ਜਾਂਦੀਆਂ, ਕੁਰਬਾਨੀਆਂ ਦਿੱਤੀਆਂ ਜਾਂਦੀਆਂ, ਕਿਉਂਕਿ ਜਿੱਥੇ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ।
ਓਹੋ। ਜੀ। ਕੌਮਾਂ ਦੀ, ਬਿਲਕੁਲ।
ਜਦੋਂ ਨੌਵੇਂ ਪਾਤਸ਼ਾਹ ਦਾ ਸ਼ਹਾਦਤ ਹੋ ਗਈ ਤੇ 1675 ਚ ਹੋਈ ਸੀ।
ਜੀ।
ਜਦੋਂ 10ਵੇਂ ਪਾਤਸ਼ਾਹ ਜੀ ਨੇ 1699 ਦੇ ਵਿੱਚ ਖਾਲਸਾ ਸਾਜਿਆ ਤੇ ਪਹਾੜੀ ਰਾਜੇ ਕਹਿਣ ਲੱਗੇ ਕਿ ਸਾਨੂੰ ਵੀ ਅੰਮ੍ਰਿਤ ਦੇ ਦਿਓ, ਪਰ ਅਲੱਗ ਬਾਟੇ 'ਚ ਦਿਓ।
ਜੀ। ਕੀ ਬਾਤ ਹੈ।
ਨਹੀਂ ਦਿੱਤਾ, ਕਿਉਂਕਿ ਉਹ ਇਹੋ ਜਿਹਾ ਸੀ ਕਿ ਇਨ ਲੋਗੋਂ ਕੋ ਦੂੰ ਪਾਤਸ਼ਾਹੀ।
ਸ਼ਾਹੀ, ਬਿਲਕੁਲ ਬਿਲਕੁਲ।
ਹੁਣ ਪਾਤਸ਼ਾਹੀ ਜਿਨ੍ਹਾਂ ਨੂੰ ਦੇਣੀ ਹੈ, ਉਹਨੇ ਜਾਤ ਪਾਤ ਖਤਮ ਕਰ ਦਿੱਤੀ। ਇੱਕੋ ਹੀ ਖੰਡੇ ਬਾਟੇ ਦਾ ਜਿਹੜਾ ਪੌਲ ਸੀਗੀ, ਉਹ ਸਭ ਨੂੰ ਪਿਲਾਈ।
ਪੌਲ ਬਿਲਕੁਲ।
ਤੁਸੀਂ ਵੀ ਪੀ ਲਓ, ਨਹੀਂ ਪੀਣੀ ਤੁਹਾਡੀ ਮਰਜ਼ੀ।
ਜੀ।
ਇਸ ਦਾ ਬਦਲਾ ਲੈਣ ਲਈ ਪਹਾੜੀ ਰਾਜਿਆਂ ਨੇ 24 ਸਾਲਾਂ ਬਾਅਦ ਹੀ ਆਪਣਾ ਕਸਮਾਂ ਖਾਧੀਆਂ ਹੋਈਆਂ, ਜਦੋਂ ਉਹਨਾਂ ਨੂੰ ਬਚਾਇਆ ਗਿਆ ਸੀ, ਉਹਨਾਂ ਦੇ ਜਨੇਊ ਬਚਾਏ ਗਏ ਸੀ, ਕੀ ਐਡੀ ਜਲਦੀ ਅਹਿਸਾਨ ਭੁੱਲ ਗਏ ਸੀ?
ਬਚਾਏ ਗਏ ਸੀ।
ਸੋ ਇਸ ਕਰਕੇ ਜਦੋਂ ਖਾਲਸਾ ਸਾਜ ਦਿੱਤਾ ਤੇ ਉਹਨਾਂ ਨੇ ਲੜਾਈਆਂ ਸ਼ੁਰੂ ਕਰ ਲਈਆਂ।
ਜੀ।
ਔਰ ਅਨੰਦਪੁਰ ਸਾਹਿਬ ਦਾ, ਕਿਉਂਕਿ ਇੱਕ ਗੌਰਮੈਂਟ ਜਿਹੜੀ ਔਰੰਗਜ਼ੇਬ ਦੇ ਪੈਰਲਲ ਗੌਰਮੈਂਟ ਜਿਹੜੀ ਚੱਲ ਰਹੀ ਸੀ, ਉਹ ਸਤਿਗੁਰੂ ਗੋਬਿੰਦ ਸਿੰਘ ਜੀ ਦੀ ਸੀ।
ਜੀ।
ਗੌਰਮੈਂਟ ਜਿਹੜੀ ਪੈਰਲਲ ਚੱਲਣ ਦਾ ਮਤਲਬ ਸੀ, ਇੱਕ ਪਾਸੇ ਇਨਸਾਫ, ਜਿੱਥੇ ਕਿਸੇ ਦੇ ਨਾਲ ਜ਼ਬਰ ਜ਼ੁਲਮ ਨਹੀਂ ਹੋ ਸਕਦਾ, ਤੇ ਦੂਜੇ ਪਾਸੇ ਕੋਈ ਬੋਲ ਨਹੀਂ ਸਕਦਾ, ਜੋ ਦਿਲ ਕਰਦਾ ਕਿਸੇ ਦੀ ਖੱਲ ਲਾਹ ਦਿਓ, ਕਿਸੇ ਦਾ ਸੀਸ ਕੱਟ ਦਿਓ, ਕਿਸੇ ਦਾ ਕੁਝ ਮਰਜ਼ੀ ਕਰ ਦਿਓ।
ਜ਼ੁਲਮ ਦਾ ਬੋਲਬਾਲਾ ਸੀ।
ਜ਼ੁਲਮ ਦਾ, ਇੱਕ ਗੌਰਮੈਂਟ ਜ਼ੁਲਮ ਨੂੰ ਕਰ ਰਹੀ ਹੈ, ਦੂਸਰੀ ਗੌਰਮੈਂਟ ਮਜ਼ਲੂਮਾਂ ਨੂੰ ਗੋਹੇ ਲਾ ਰਹੀ ਹੈ।
ਆਹਾ ਹਾ, ਪੈਰਲਲ।
Parallel government.
ਬਿਲਕੁਲ ਬਿਲਕੁਲ।
ਔਰ ਜਦੋਂ ਫਿਰ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪੈ ਗਿਆ ਔਰ ਬੜਾ ਲੰਬੀ ਲੜਾਈ ਚੱਲੀ, ਸਭ ਕੁਝ ਬੰਦ ਕਰ ਦਿੱਤਾ, ਪਰ ਸਿੰਘ ਡਰੇ ਨਹੀਂ। ਫਿਰ ਮੁਗਲਾਂ ਨੇ ਕਸਮਾਂ ਖਾ ਲਈਆਂ ਕਿ ਤੁਸੀਂ ਕਿਲ੍ਹਾ ਖਾਲੀ ਕਰ ਜਾਓ, ਅਸੀਂ ਤੁਹਾਨੂੰ ਕਦੀ ਕੁਝ ਨਹੀਂ ਕਹਾਂਗੇ।
ਓਕੇ।
ਗੁਰੂ ਜੀ ਨੇ ਸੋਚਿਆ ਵੀ ਇਹਨਾਂ ਦੀਆਂ ਕਸਮਾਂ ਸੱਚੀਆਂ ਹੋਣਗੀਆਂ।
ਸੱਚੀਆਂ, ਬਿਲਕੁਲ ਬਿਲਕੁਲ।
ਔਰ 20 ਦਸੰਬਰ 1704 ਨੂੰ ਉਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਰਾਤ ਨੂੰ ਖਾਲੀ ਕਰ ਦਿੱਤਾ।
ਛੱਡਤਾ ਕਰਤਾ ਜੀ।
ਹਾਲੇ ਕੁਛ ਦੇਰ ਹੀ ਹੋਈ ਸੀ ਕਿਲ੍ਹਾ ਖਾਲੀ ਕੀਤੇ ਨੂੰ, ਕਸਮਾਂ ਭੁੱਲ ਗਏ ਔਰ ਪਿੱਛੇ ਅਟੈਕ ਕਰ ਦਿੱਤਾ,
ਆਹਾ, ਪਿੱਠ ਪਿੱਛੇ ਵਾਰ ਜਿਹਨੂੰ ਕਹਿੰਦੇ ਆ।
ਪਿੱਠ ਪਿੱਛੇ ਵਾਰ।
ਜੀ।
ਔਰ ਉਧਰੋਂ ਸਰਸਾ ਨਦੀ ਕਿੱਦਾਂ ਮਤਲਬ ਟੈਸਟ ਹੁੰਦੇ ਆ ਕੁਦਰਤ ਦੇ, ਸਰਸਾ ਨਦੀ ਦੇ ਵਿੱਚ ਤੂਫਾਨ ਆਇਆ ਔਰ ਉੱਥੇ ਫਿਰ ਵਿਛੋੜਾ ਪੈਂਦਾ।
ਤੂਫਾਨ ਆ, ਬਿਲਕੁਲ।
ਕੁਛ ਤਾਂ ਸ਼ਹੀਦ ਪਹਿਲਾਂ ਲੜਾਈ ਜਿੱਥੇ ਹੋਈ ਉੱਥੇ ਹੋਏ, ਫਿਰ ਘਮਾਸਾਨ ਲੜਾਈ ਤੋਂ ਬਾਅਦ ਜਦੋਂ ਰਾਤ ਨੂੰ ਉਹ ਸਰਸਾ ਨਦੀ ਪਾਰ ਕਰਦੇ ਆ ਤੇ ਫਿਰ ਉਹਨਾਂ ਦਾ ਕੁਛ ਇਤਿਹਾਸ ਜਿਹੜਾ ਸੀ, ਗ੍ਰੰਥ ਜਿਹੜੇ ਸੀ ਲਿਖੇ ਹੋਏ, ਉਹ ਵੀ ਰੁੜ ਗਏ ਔਰ ਪਰਿਵਾਰ ਜਿਹੜਾ ਵਿਛੜ ਗਿਆ।
ਜੀ। ਹਾਂ, ਓਹੋ, ਵਿਛੜ ਗਿਆ,
ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਅਲੱਗ ਹੋ ਗਏ ਔਰ 40 ਸਿੰਘ ਤੇ ਗੁਰੂ ਜੀ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਇਹ ਅਲੱਗ ਚਲੇ ਗਏ ਔਰ ਕਿਸੇ ਨੂੰ ਕੋਈ ਪਤਾ ਨਹੀਂਗਾ ਕਿੱਥੇ ਕੀ ਹੋ ਰਿਹਾ।
ਅਲੱਗ ਹੋ ਗਏ। ਹਾਂ ਹਾਂ ਜੀ। ਕਿੱਥੇ, ਬਿਲਕੁਲ।
ਜਦੋਂ ਇਹ ਚਮਕੌਰ ਸਾਹਿਬ ਦੇ ਵਿੱਚ ਪਹੁੰਚਦੇ ਆ ਤੇ ਪਿੱਛੇ ਉਹ ਪਿੱਛਾ ਕਰ ਰਹੇ ਹੁੰਦੇ ਆ ਤੇ ਚਮਕੌਰ ਦੀ ਗੜ੍ਹੀ ਨੂੰ ਘੇਰਾ ਪੈ ਜਾਂਦਾ।
ਜੀ। ਆਹ।
ਕੋਈ ਘਬਰਾਏ ਨਹੀਂ, ਪਲੈਨਿੰਗ ਕਰ ਲਈ ਵੀ ਲੜਾਈ ਕਰਨੀ।
ਜੀ।
ਸਿੰਘ ਜਦੋਂ ਇੱਕ ਇੱਕ ਦੋ ਦੋ ਕਰਕੇ ਗਏ ਬਾਹਰ ਔਰ ਲੜਾਈ ਘਮਾਸਾਨ ਹੋਈ, ਕਈ ਮੁਗਲਾਂ ਦੀਆਂ ਫੌਜਾਂ ਦਾ ਕਤਲ ਹੋਇਆ ਔਰ ਬਾਰੀ ਬਾਰੀ ਉਹਨਾਂ ਨੇ ਸਿੰਘ ਭੇਜੇ।
ਜੀ।
ਉਧਰੋਂ ਅਜੀਤ ਸਿੰਘ ਦਾ ਖੂਨ ਖੌਲ ਰਿਹਾ ਵੀ ਮੇਰੀ ਵੀ ਵਾਰੀ ਆਵੇ, ਪਿਤਾ ਜੀ ਮੈਨੂੰ ਆਗਿਆ ਦਿਓ।
ਓਹ, ਦਿਓ ਜੀ।
ਆਗਿਆ ਦਿੱਤੀ, ਕਹਿੰਦੇ ਬਰਛੀ ਪਿੱਠ 'ਚ ਨਹੀਂ ਹਿੱਕ 'ਚ ਲੱਗਦੀ ਦੇਖਣੀ ਚਾਹੁੰਦਾ ਮੈਂ।
ਹਾਏ।
ਔਰ ਛੋਟਾ ਸਾਹਿਬਜ਼ਾਦਾ ਜਦੋਂ ਵੱਡੇ ਵੀਰ ਨੂੰ ਲੜਦੇ ਨੂੰ ਦੇਖਦਾ, ਉਹਦਾ ਵੀ ਖੂਨ ਖੌਲਦਾ ਕਿ ਮੈਂ ਵੀ ਜਾਣਾ, ਔਰ ਉਹ ਵੀ ਗਿਆ। ਕਿੰਨੇ ਕੁ ਉਹਨਾਂ ਨੇ ਮੁਗਲਾਂ ਦੀ ਫੌਜ ਦੇ ਕਤਲ ਕੀਤੇ, ਸਿਰ ਲਾਹੇ, ਪਰ ਅੰਤ ਦੋਨੇ ਸ਼ਹੀਦੀ ਪਾ ਗਏ।
ਪਾ ਗਏ, ਬਿਲਕੁਲ।
ਫਿਰ ਜਿਹੜਾ ਇਹ ਗੱਲ ਹੋਈ ਸੀ ਕਿ ਬਾਬਾ ਗੁਰੂ ਗੋਬਿੰਦ ਸਿੰਘ ਆਪੇ
ਗੁਰ ਚੇਲਾ, ਬਿਲਕੁਲ।
ਉਹ ਪੰਜ ਪਿਆਰਿਆਂ ਨੇ ਹੁਕਮ ਕਰ ਦਿੱਤਾ ਗੁਰੂ ਜੀ ਨੂੰ ਕਿ ਤੁਸੀਂ ਚਮਕੌਰ ਦੀ ਗੜ੍ਹੀ ਛੱਡ ਜਾਓ।
ਜੀ।
ਔਰ ਹੁਕਮ ਮੰਨਣਾ ਸੀ, ਕਿਉਂਕਿ ਉਹਨਾਂ ਦਾ ਰੂਪ, ਉਹ ਕਹਿੰਦੇ ਵੀ ਪੰਜ ਪਿਆਰਿਆਂ 'ਚ ਮੇਰਾ ਰੂਪ ਆ।
ਰੂਪ ਹੈ, ਵਾਹ।
ਫਿਰ ਉਹਨਾਂ ਨੇ ਇਹ ਉਹਨਾਂ ਦੇ ਹੁਕਮ ਨੂੰ ਮੰਨ ਕੇ, ਜਿਨ੍ਹਾਂ ਦੇ ਵਿੱਚ ਕੁਝ ਆਪਾਂ ਇਹ ਕਹਿ ਸਕਦੇ ਦਇਆ ਸਿੰਘ ਤੇ ਧਰਮ ਸਿੰਘ ਨਾਲ ਸੀਗੇ, ਉਹਨੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਨਿਕਲੇ ਔਰ ਆਪਣੀ ਕਲਗੀ ਤੋੜਾ ਦੇ ਕੇ ਸੰਗਤ ਸਿੰਘ ਨੂੰ ਸਜਾ ਕੇ ਉੱਥੋਂ ਨਿਕਲੇ।
ਜੀ। ਜੀ।
ਔਰ ਜਦੋਂ ਜਾਂਦੇ ਆ ਉਸ ਵੇਲੇ ਉਹ ਦਾਤੇ ਦਾ ਸ਼ੁਕਰਾਨਾ ਕਰਦੇ ਲਾਸ਼ਾਂ ਦੇਖ ਕੇ। ਕਹਿ ਰਹੇ ਆ, ਮੁਝ ਤੇ ਆਜ ਤੇਰੀ ਅਮਾਨਤ ਅਦਾ ਹੋਈ।
ਮੁਝ ਤੇ
ਆਜ ਤੇਰੀ ਅਮਾਨਤ ਅਦਾ ਹੋਈ।
ਹਾਏ।
ਬੇਟੋਂ ਕੀ ਜਾਨ ਧਰਮ ਕੀ ਖਾਤਰ ਫਿਦਾ ਹੋਈ।
ਬੇਟੋਂ ਕੀ ਜਾਨ ਧਰਮ ਕੀ ਫਿਦਾ ਹੋਈ।
ਖਾਤਰ ਫਿਦਾ ਹੋਈ।
ਬਹੁਤ ਖੂਬ।
ਅੱਜ ਮੈਂ ਤੇਰਾ ਸ਼ੁਕਰਾਨਾ ਕਰਦਾ। ਉੱਥੋਂ ਜਾਂਦੇ ਜਦੋਂ ਤੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਉੱਥੇ ਜਾ ਕੇ, ਕਿਉਂਕਿ ਜਿਨ੍ਹਾਂ ਨੇ ਹੁਕਮ ਕੀਤਾ ਸੀ ਉਹਨਾਂ ਨੂੰ ਇਹ ਪਤਾ ਸੀ ਕਿ ਗੁਰੂ ਜੀ ਇਸ ਲਹਿਰ ਨੂੰ ਮੁੜ ਕੇ ਉਠਾ ਸਕਦੇ ਆ, ਪਰ ਜੇ ਇਹ ਘੇਰੇ ਦੇ ਵਿੱਚ ਆ ਗਏ ਤੇ ਸਾਡੇ ਤੋਂ ਇਹ ਲਹਿਰ ਉੱਠਣੀ ਨਹੀਂ।
ਜੀ। ਨਹੀਂ ਉੱਠਣੀ। ਬਹੁਤ ਖੂਬ।
ਔਰ ਇਸ ਕਰਕੇ ਜਦੋਂ ਮਾਛੀਵਾੜੇ ਦੇ ਜੰਗਲ 'ਚ ਜਾਂਦੇ ਆ, ਉੱਥੇ ਹੀ ਸਮਝ ਲਓ ਵੀ ਉਹ ਗਨੀ ਖਾਂ, ਨਬੀ ਖਾਂ ਨੇ ਘੋੜੇ ਦਿੱਤੇ ਔਰ ਅੱਗੇ ਵਧੇ, ਉਹ ਉੱਚ ਦਾ ਪੀਰ ਬਣ ਕੇ ਨਿਕਲੇ। ਔਰ ਜਦੋਂ ਰਾਏਕੋਟ 'ਚ ਪਹੁੰਚਦੇ ਆ ਤਾਂ ਫਿਰ ਛੋਟੇ ਸਾਹਿਬਜ਼ਾਦਿਆਂ ਦਾ ਪਤਾ ਲੈਣ ਲਈ ਉਹ ਭੇਜਦੇ ਆ। ਉਧਰ ਛੋਟੇ ਸਾਹਿਬਜ਼ਾਦੇ ਜਿਹੜੇ ਆ, ਉਹ ਖੇੜੀ ਦੇ ਵਿੱਚ ਗੰਗੂ ਬ੍ਰਾਹਮਣ ਦੇ ਨਾਲ, ਜਿਹੜਾ ਕਿ ਰਸੋਈਆ ਸੀਗਾ,
ਰਸੋਈਆ ਸੀ,
ਉਹਦੇ ਨਾਲ ਉਹਦੇ ਪਿੰਡ ਪਹੁੰਚਦੇ ਆ। ਪਰ ਉਹਦੀ ਨੀਅਤ ਬਦਨੀਅਤ ਹੋ ਗਈ, ਬੇਈਮਾਨ ਹੋ ਗਿਆ ਕਿ ਇਹਨਾਂ ਕੋਲ ਮੋਹਰਾਂ ਆ ਮਾਤਾ ਜੀ ਕੋਲ, ਉਹ ਲੈਣੀਆਂ ਚਾਹੁੰਦਾ ਸੀ।
ਆਪਾਂ ਖੇੜੀ ਪਿੰਡ ਗਏ ਵੀ ਸੀਗੇ ਸਰ।
ਹਾਂ, ਉਹਦਾ ਨਾਂ ਹੁਣ ਸਹੇੜੀ ਰੱਖਿਆ।
ਸਹੇੜੀ ਰੱਖ ਦਿੱਤਾ, ਯੈਸ।
ਉੱਥੇ ਮੀਟਿੰਗ ਵੀ ਹੋਈ ਪਾਵਰ ਆਫ ਸੋਸ਼ਲ ਯੂਨਿਟੀ ਦੀ।
ਜੀ।
ਸੋ ਜਿੱਥੇ ਉਹਨਾਂ ਨੂੰ ਰੱਖਿਆ ਗਿਆ ਸੀ, ਉਸੇ ਕਮਰੇ 'ਚ ਅੱਜ ਗੁਰਦੁਆਰਾ ਬਣਿਆ ਹੋਇਆ।
ਬਿਲਕੁਲ, ਬਿਲਕੁਲ।
ਅਖੰਡ ਪਾਠ ਸਾਹਿਬ, ਮਤਲਬ ਉਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਔਰ ਮਾਤਾ ਜੀ ਨੂੰ ਲਾਲਚ ਕਰਕੇ ਉਸ ਗੰਗੂ ਨੇ ਸ਼ਿਕਾਇਤ ਕਰਕੇ ਉਹ ਪਕੜਾ ਦਿੱਤਾ।
ਦਰਸ਼ਨ ਕੀਤੇ ਆ। ਕੀਤੇ ਆ, ਬਿਲਕੁਲ।
ਔਰ ਬੱਚੇ ਜਿਹੜੇ ਆ, ਉਹਨਾਂ ਨੂੰ ਸੂਬਾ ਸਰਹੰਦ ਨੇ ਜਿਸ ਤਰੀਕੇ ਦੇ ਨਾਲ ਇਹ ਚਾਹੁੰਦਾ ਸੀ ਕਿ ਇਹ ਈਨ ਨੂੰ ਕਬੂਲ ਕਰ ਲੈਣ, ਨਹੀਂ ਕੀਤਾ।
ਕਬੂਲ ਕਰ ਲੈਣ,
ਉਧਰੋਂ ਉਹ ਬਦਲਾ ਵੀ ਕਹਿ ਰਿਹਾ ਸੀ ਨਵਾਬ ਮਲੇਰਕੋਟਲੇ ਨੂੰ ਕਿ ਤੇਰਾ ਭਰਾ, ਜਦੋਂ ਗੁਰੂ ਗੋਬਿੰਦ ਸਿੰਘ ਨੇ ਚਮਕੌਰ ਦੀ ਗੜ੍ਹੀ ਚੋਂ ਇੱਕ ਤੀਰ ਛੱਡਿਆ ਸੀ ਤੇ ਮਲੇਰਕੋਟਲੇ ਦਾ ਨਵਾਬ ਦਾ ਭਰਾ ਜਿਹੜਾ ਉਹ ਉਡਾਤਾ ਸੀ।
ਜੀ ਜੀ, ਸ਼ਹੀਦ ਉਡਾਤਾ ਸੀ।
ਉਹ ਕਹਿੰਦਾ ਵੀ ਮਲੇਰਕੋਟਲੇ ਬੱਚਿਆਂ ਤੋਂ ਥੋੜ੍ਹਾ ਜਮਾ ਲਵਾਂਗੇ, ਬਦਲਾ ਲੈਣਾ ਹੋ ਤਾਂ ਉਹਦੇ ਤੋਂ ਲਵਾਂਗੇ, ਬੱਚਿਆਂ ਤੋਂ ਕਿਉਂ ਲਈਏ?
ਹਾਏ, ਬਹੁਤ ਖੂਬ। ਜੀ।
ਕਿਉਂਕਿ ਕੁਰਾਨ ਸ਼ਰੀਫ ਦੇ ਵਿੱਚ ਕਹਿੰਦੇ ਲਿਖਿਆ ਹੋਇਆ ਕਿ ਔਰਤ ਔਰ ਬੱਚਾ, ਇਹਨਾਂ ਦਾ ਖੂਨ ਜਿਹੜਾ ਆ ਧਰਤੀ ਤੇ ਡੁੱਲਣਾ ਨਹੀਂ ਚਾਹੀਦਾ।
ਨਹੀਂ ਚਾਹੀਦਾ। ਬਹੁਤ ਖੂਬ।
ਪਰ ਜ਼ਾਲਮ ਸਾਡੇ ਜਿਹੜੇ ਅਸੀਂ ਕਹਿ ਲਈਏ ਕਿ ਜਿਨ੍ਹਾਂ ਨੂੰ ਜਨੇਊ ਬਚਾਉਣ ਦੀ ਖਾਤਰ ਕੁਰਬਾਨੀ ਦਿੱਤੀ ਸੀ, ਉਹੀ ਹੁਕਮ ਕਰਨ ਵਾਲੇ ਸੀ, ਉਹੀ ਦੱਸਣ ਵਾਲੇ ਸੀ ਵੀ ਨੀਹਾਂ 'ਚ ਚਿਣ ਦਿਓ, ਲਹੂ ਨਿਕਲੂਗਾ ਹੀ ਨਹੀਂ।
ਜੀ ਚਿਣ ਦਿਓ। ਸਜ਼ਾ ਦੀ ਤਜਵੀਜ਼ ਉਹਨਾਂ ਨੇ ਦਿੱਤੀ ਸੀ।
ਉਹਨਾਂ ਨੇ ਦਿੱਤੀ, ਤਜਵੀਜ਼ ਉਹਨਾਂ ਨੇ ਦਿੱਤੀ ਸੋ ਜਦੋਂ ਨੀਹਾਂ ਦੇ ਵਿੱਚ ਚਿਣ ਦਿੱਤੇ ਗਏ, ਮਾਤਾ ਗੁਜਰੀ ਨੇ ਦੇਖੋ ਕਿੰਨੇ ਛੋਟੇ ਬੱਚੇ ਸੀ, ਲਾਲ ਅਡੋਲ ਰਹੇ।
ਉਹਨਾਂ ਨੇ ਦਿੱਤੀ। ਜੀ। ਹਾਂ,
ਹੁਣ ਲੱਗਦਾ ਵੀ ਇੱਥੇ ਉਮਰ ਦਾ ਤਕਾਜ਼ਾ ਨਹੀਂ ਤਾਂ ਬੱਚਾ ਤਾਂ ਫਟ ਮੰਨ ਜਾਂਦਾ।
ਮਨ, ਬਿਲਕੁਲ ਬਿਲਕੁਲ।
ਪਰ ਇੱਥੇ ਉਮਰਾਂ ਦੇ ਤਕਾਜ਼ੇ ਨਹੀਂ ਗੇ।
ਨਹੀਂ ਗੇ, ਯੈਸ।
ਇਸ ਲਾਈਨ ਦੇ ਵਿੱਚ, ਅਧਿਆਤਮਿਕ ਬਾਤ ਦੀ ਲਾਈਨ ਦੇ ਵਿੱਚ ਉਮਰਾਂ ਦੇ ਤਕਾਜ਼ੇ ਨਹੀਂ, ਇਹ ਤਾਂ ਕਈਆਂ ਜਨਮਾਂ ਦੀਆਂ ਖੇਡਾਂ ਹੁੰਦੀਆਂ। ਸੋ ਇਸ ਕਰਕੇ 7 ਸਾਲ 9 ਸਾਲ ਦੀਆਂ ਜਿੰਦਾਂ ਜਿਹੜੀਆਂ ਉਹ ਅਡੋਲ ਖੜੀਆਂ।
ਜੀ ਹਾਂ,
ਔਰ ਸੂਬਾ ਸਰਹੰਦ ਜ਼ੋਰ ਲਾ ਕੇ ਮਰ ਗਿਆ, ਲੇਕਿਨ ਉਹਨੇ ਈਨ ਕਬੂਲ ਨਹੀਂ ਕੀਤੀ।
ਨਹੀਂ ਕੀਤੀ।
ਔਰ ਜਦੋਂ ਉਹ ਸ਼ਹੀਦ ਕਰ ਦਿੱਤੇ ਗਏ ਤੇ ਮਾਤਾ ਗੁਜਰੀ ਨੇ ਵੀ ਠੰਡੇ ਬੁਰਜ ਦੇ ਵਿੱਚੋਂ ਛਲਾਂਗ ਲਗਾ ਕੇ ਪ੍ਰਾਣ ਤਿਆਗ ਦਿੱਤੇ। ਔਰ ਇਸ ਹਫਤੇ ਦੇ ਵਿੱਚ, ਇੱਕ ਹਫਤੇ ਦੇ ਵਿੱਚ ਵਿੱਚ ਪੂਰਾ ਸਰਵੰਸ ਦਾ ਜਿਹੜਾ ਪਰਿਵਾਰ ਦਾ ਪੂਰਾ ਵਿਛੋੜਾ ਪੈ ਗਿਆ। ਕੱਲਾ ਪਰਿਵਾਰ ਦਾ ਨਹੀਂ ਪਿਆ, ਉਹਨਾਂ ਦਾ ਪਿਆ ਜਿਹੜਾ ਖਾਲਸਾ ਸਾਜਿਆ ਸੀ, ਉਹਨਾਂ ਦੇ ਵੀ ਸ਼ੇਰਾਂ ਦੀਆਂ ਸ਼ਹੀਦੀਆਂ ਹੋਈਆਂ। ਕਿਉਂ? ਕਿਉਂਕਿ ਉਹ ਕਹਿੰਦੇ ਵੀ ਇਨ ਪੁੱਤਰਨ ਕੇ ਨਾਮ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋਂ ਕਿਆ ਹੁਆ,
ਸੁਤ ਚਾਰ, ਜੀਵਤ ਕਈ ਹਜ਼ਾਰ। ਬਿਲਕੁਲ।
ਸੋ ਇਹ ਜਿਹੜਾ ਹਫਤਾ ਆ ਸ਼ਹੀਦੀ ਦਾ, ਕਿਉਂਕਿ ਤਿੰਨ ਪੁੱਤਰ ਜਿਹੜੇ ਆ ਮਾਤਾ ਜੀਤ ਕੌਰ ਦੇ ਸੀ ਜਿਨ੍ਹਾਂ ਦੀ ਕਿ 1700 ਈਸਵੀ ਦੇ ਵਿੱਚ ਉਹ ਚਲਾਣਾ ਕਰਕੇ ਗਏ ਆ ਔਰ ਵੱਡਾ ਪੁੱਤਰ ਅਜੀਤ ਸਿੰਘ ਉਹ ਮਾਤਾ ਸੁੰਦਰੀ ਜੀ ਦਾ ਹੈ, ਜਿਨ੍ਹਾਂ ਦੀ ਕਿ ਸੈਕੰਡ ਮੈਰਿਜ ਸੀਗੀ, ਮਤਲਬ ਗੁਰੂ ਮਹਾਰਾਜ ਦੀ ਉਹਦੇ ਨਾਲ ਸੈਕੰਡ ਮੈਰਿਜ ਸੀ।
ਜੀ, ਜੀ। ਜੀ, ਜੀ,
ਪਰ ਤਿੰਨ ਬੱਚੇ ਜਿਹੜੇ ਮਾਤਾ ਸੁੰਦਰ ਅਜੀਤ ਕੌਰ ਦੇ, ਉਹ ਪਹਿਲਾਂ ਨਹੀਂ ਸੀ ਹੋਏ।
ਜੀ।
ਜਦੋਂ ਮੈਰਿਜ ਹੋਈ ਸੁੰਦਰੀ ਜੀ ਨਾਲ, ਉਹ ਪਹਿਲਾ ਬੇਟਾ ਅਜੀਤ ਸਿੰਘ ਸਾਹਿਬਜ਼ਾਦਾ ਹੋਏ ਤੇ ਫਿਰ 3 ਬੱਚੇ ਮਾਤਾ ਜੀਤ ਕੌਰ ਦੇ ਹੋਏ।
ਜੀ ਜੀਤ ਕੌਰ ਨੂੰ, ਮਾਤਾ ਜੀ ਨੂੰ ਮਾਤਾ ਜੀਤੋ ਵੀ ਕਿਹਾ ਜਾਂਦਾ ਸੀ।
ਜੀਤੋ ਵੀ ਕਿਹਾ ਜਾਂਦਾ ਸੀ, ਕਿਉਂਕਿ ਇਹ ਜਿਹੜਾ ਖੇਡ ਆ ਕਿ ਮੈਂ ਹਾਂ ਪਰਮ ਪੁਰਖ ਤੋਂ ਦਾਸਾ, ਦੇਖਣ ਆਇਆ ਜਗਤ ਤਮਾਸ਼ਾ।
ਜੀ ਜੀ, ਦਾਸਾ। ਆਹਾ,
ਇਹ ਤਾਂ ਉਹਨਾਂ ਦਾ ਇੱਕ ਖੇਡ ਹੈ, ਉਹਨਾਂ ਲਈ ਇੱਕ ਖੇਡ ਹੈ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਜਿਹੜੀ ਆਤਮਾ ਇਹ ਮਰਦੀ ਨਹੀਂ।
ਬਿਲਕੁਲ।
ਜਿਹੜੇ ਇਹ ਸਮਝਦੇ ਕਿ ਦੁਨੀਆ ਤੇ ਪੱਕੇ ਬੈਠੇ ਰਹਿਣਾ, ਉਹਨਾਂ ਨੂੰ ਇਹ ਤਨ ਜਿਹੜਾ ਛੱਡਣਾ ਪੈਂਦਾ। ਪਰ ਜਿਹੜੇ ਉਹਦੇ ਨਾਮ ਦੇ ਵਿੱਚ ਭਿੱਜ ਜਾਂਦੇ ਆ, ਉਹਨਾਂ ਨੂੰ ਨਾ ਬਚਪਨ, ਨਾ ਜਵਾਨੀ, ਨਾ ਬੁਢਾਪਾ, ਕੋਈ ਵੀ ਨਹੀਂ।
ਬਿਲਕੁਲ,
ਉਹ ਤਾਂ ਕਹਿੰਦੇ ਅਸੀਂ ਤਾਂ ਇਹ ਇੱਥੇ ਛੱਡ ਕੇ ਜਾਣਾ, ਇਹਦਾ ਕੋਈ ਮਤਲਬ ਨਹੀਂ।
ਬਿਲਕੁਲ।
ਸੋ ਇਹ ਜਿਹੜਾ ਹਫਤਾ ਹੈ, ਅੱਜ ਉਹਨਾਂ ਬੱਚਿਆਂ ਨੂੰ ਦੇਖੋ ਸੋਤਾ ਸਾਹਿਬ, ਜਾਣਾ ਸਭ ਨੇ ਪਰ ਜਿਹੜੀ ਉਹ ਰੂਹ ਫੂਕ ਗਏ ਦੁਨੀਆ ਦੇ ਵਿੱਚ, ਦੁਨੀਆ ਦੇ ਵਿੱਚ ਇਹੋ ਜਿਹੀ ਕੁਰਬਾਨੀ ਕਿਤੇ ਵੀ ਹੈ ਨਹੀਂ ਕਿ ਛੋਟੇ ਛੋਟੇ ਬੱਚੇ ਲਾਲਚਾਂ ਦੇ ਵਿੱਚ ਨਹੀਂ ਆਏ।
ਜੀ, ਹਾਏ ਹਾਏ, ਹਾਏ ਹਾਏ, ਕੀ ਉਮਰ?
ਇੱਥੇ ਤਾਂ ਬੜੇ ਬੜੇ ਜਿਹੜੇ ਆ ਉਹ ਲਾਲਚਾਂ ਦੇ ਵਿੱਚ ਤੁਰੇ ਫਿਰਦੇ ਆ।
ਆਹ,
ਇੱਕ ਮਿੰਟ ਲੱਗਦਾ ਵਿਕਣ ਨੂੰ, ਇੱਕ ਮਿੰਟ ਲੱਗਦਾ ਗਿਰਾਵਟ ਜਾਣ ਨੂੰ।
ਬਿਲਕੁਲ
ਮਾੜਾ ਜਿਹਾ ਲਾਲਚ ਕੀ ਹੈ, ਇੱਥੇ ਤਾਂ ਲੋਕ ਮਾੜੀ ਮਾੜੀਆਂ ਕੁਰਸੀਆਂ ਦੇ ਖਾਤਰ ਆਪਣੇ ਆਪ ਨੂੰ ਵੇਚ ਦਿੰਦੇ, ਪਰ ਇੱਥੇ ਰਾਜਾਂ ਨੂੰ ਵੀ ਤਿਆਗ ਦਿੱਤਾ ਤੇ ਉਮਰਾਂ ਦੇਖੋ ਕੀ ਹੈ,
ਸਹੀ। 7 ਸਾਲ ਤੇ 9 ਸਾਲ, ਕੁਛ
7 ਸਾਲ ਤੇ 9 ਸਾਲ। ਦੂਜੇ ਪਾਸੇ ਵੀ ਕੁਛ ਨਹੀਂ, 17 ਸਾਲ ਤੇ 14 ਸਾਲ, 17 ਸਾਲ 14 ਸਾਲ, ਵੱਡੇ ਸਾਹਿਬਜ਼ਾਦੇ ਦੀ 17 ਸਾਲ ਸੀ, ਜੁਝਾਰ ਸਿੰਘ ਦੀ ਜਿਹੜੀ ਹੈ 14 ਸਾਲ ਸੀ।
ਯੈਸ, ਕੁਛ ਵੀ ਬਿਲਕੁਲ, 14 ਸਾਲ ਕੁਛ ਵੀ ਨਹੀਂ। ਜੀ ਜੀ
ਸੋ ਗੱਲ ਤਾਂ ਅਜੀਤ ਸਿੰਘ ਦੀ 17 ਸਾਲ ਸੀ, ਜੁਝਾਰ ਸਿੰਘ ਦੀ 14 ਸਾਲ।
ਜੀ ਜੀ।
ਸੋ ਇੱਥੇ ਉਮਰਾਂ ਦੇ ਤਕਾਜ਼ੇ ਨਹੀਂ, ਇਹ ਅੰਦਰ ਆਤਮਾ ਜਿਹੜੀ ਹੈ ਉਹਦਾ ਮੇਲ ਆ ਕਿ ਕਰਮ ਕੀ ਹੈ।
ਜੀ ਜੀ।
ਸੋ ਦੁਨੀਆ ਨੂੰ ਇੱਕ ਪੈਗਾਮ ਜਿਹੜਾ ਉਹ ਦੇ ਕੇ ਗਏ ਹੈ ਕਿ ਜ਼ੁਲਮ ਦੀ ਖਾਤਰ ਅਡੋਲ ਰਹੋ। ਜੇਕਰ ਜ਼ੁਲਮ ਨੂੰ ਮਿਟਾਉਣਾ ਤੇ ਅਡੋਲ ਰਹਿਣਾ ਪੈਣਾ।
ਜੀ,
ਜ਼ੁਲਮ ਪਾਪੀ ਕਰਨ ਵੀ ਨਾ ਕਰਨਾ, ਨਾ ਪੰਜਵੇਂ ਪਾਤਸ਼ਾਹ ਡਰੇ, ਨਾ ਨੌਵੇਂ ਪਾਤਸ਼ਾਹ ਡਰੇ।
ਕੀ ਬਾਤ।
ਔਰ ਫਿਰ ਇਹ ਦੇਖੋ ਬੱਚੇ ਨਹੀਂ ਡਰੇ।
ਆਹ,
ਔਰ ਉਧਰੋਂ ਜੰਗਲ ਦੇ ਵਿੱਚ ਬੈਠ ਕੇ ਸ਼ੁਕਰਾਨੇ ਦੇ ਵਜੋਂ ਕਹਿ ਰਹੇ, ਜਾਗੜੇ ਦਾ ਸਾਨੂੰ ਸੱਥਰ ਚੰਗਾ ਭਟਕੇ ਜਾਂਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ।
ਹਾਲ ਮਰੀਦਾਂ ਦਾ ਕਹਿਣਾ, ਬਹੁਤ ਖੂਬ।
ਸੋ ਅੱਜ ਜੇ ਇਹ ਹਫਤਾ ਮਨਾਇਆ ਜਾ ਰਿਹਾ, ਇਹ ਵਰਲਡ ਦੇ ਵਿੱਚ ਕਿਤੇ ਵੀ ਇਹੋ ਜਿਹੀ ਕੁਰਬਾਨੀ ਹੈ ਨਹੀਂ ਕਿ ਇੱਕ ਹਫਤੇ ਦੇ ਵਿੱਚ ਪੂਰਾ ਪਰਿਵਾਰ ਜਿਹੜਾ ਹੈ ਸਿਵਾਏ ਗੁਰੂ ਜੀ ਤੋਂ ਕੁਰਬਾਨ ਹੋ ਗਿਆ।
ਬਿਲਕੁਲ। ਓਹੋ,
ਔਰ ਪਹਿਲਾ ਕੁਰਬਾਨੀ ਦੀ ਸ਼ਹਾਦਤ ਜਿਹੜੀ ਹੈ ਉਹ ਉਹਨਾਂ ਦੇ ਦਾਦੇ ਦੇ, ਮਤਲਬ ਪਿਤਾ ਜੀ ਦੇ ਦਾਦੇ ਨੇ ਦਿੱਤੀ ਸੀ, ਫਿਰ ਪਿਤਾ ਜੀ ਨੇ ਦਿੱਤੀ, ਫਿਰ ਮਾਤਾ ਜੀ ਦੀ ਹੋਈ, ਫਿਰ ਬੱਚਿਆਂ ਦੀ ਸਾਹਿਬਜ਼ਾਦਿਆਂ ਦੀ ਹੋਈ।
ਜੀ, ਹਾਏ ਹਾਏ।
ਸੋ ਸਰਬੰਸਦਾਨੀ ਇਸੇ ਕਰਕੇ ਕਿਹਾ ਗਿਆ। ਪਰ ਆਖਰੀ ਲੜਾਈ ਜਦੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਲਿਖ ਕੇ ਭੇਜਿਆ।
ਜ਼ਫਰਨਾਮਾ ਜੀ।
ਤੇ ਔਰੰਗਜ਼ੇਬ ਪੜ੍ਹਦੇ ਸਾਰ ਉਹਨੂੰ ਪਤਾ ਲੱਗ ਗਿਆ ਕਿ ਮੇਰੇ ਥੱਲੇ ਕੀ ਸੂਬਿਆਂ ਨੇ ਕਰ ਦਿੱਤਾ।
ਓਹੋ।
ਮਿਲਣ ਦੀ ਇੱਛਾ ਜ਼ਾਹਰ ਕੀਤੀ, ਲੇਕਿਨ ਮਿਲ ਨਹੀਂ ਸਕਿਆ। ਲਿਖ ਦਿੱਤਾ ਸੀ ਕਿ ਤੂੰ ਇਹ ਸਮਝਦਾ ਹਾਲੇ ਤਾਂ ਮੈਂ ਜਿੰਦਾ ਹਾਂ।
ਹਾਏ।
ਰਾਜ ਦੀਆਂ ਜੜ੍ਹਾਂ ਜਿਹੜੀਆਂ ਪੱਟ ਕੇ ਜਾਵਾਂਗੇ ਔਰ ਪੱਟੀਆਂ।
ਬਿਲਕੁਲ।
ਐਸਾ ਬੰਦਾ ਬੈਰਾਗੀ ਨੂੰ ਭੇਜਿਆ ਬੰਦਾ ਬਹਾਦਰ ਦੇ ਰੂਪ ਦੇ ਵਿੱਚ, ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾ ਦਿੱਤੀ।
ਜੀ। ਬਿਲਕੁਲ।
ਸੋ ਜਿਹੜੇ ਗੁਰੂ ਮਹਾਰਾਜ ਦੇ ਪੂਰਨੇ ਪਾਏ ਹੋਏ ਆ, ਜੇਕਰ ਅਸੀਂ ਇਹਨਾਂ ਤੇ ਚੱਲਣਾ ਹੈ ਤੇ ਸਾਨੂੰ ਮੋਹ ਮਾਇਆ ਤੋਂ ਦੂਰ ਹੋਣਾ ਪੈਣਾ।
ਜੀ। ਬਿਲਕੁਲ।
ਤੇ ਜਿਹੜੇ ਲੋਕ ਅੱਜ ਗੁਰੂ ਜੀ ਨੂੰ ਸੱਚੇ ਦਿਲ ਤੋਂ ਯਾਦ ਕਰਦੇ ਆ ਤੇ ਉਹ ਤਾਂ ਇਸ ਹਫ਼ਤੇ ਨੂੰ ਬਹੁਤ ਹੀ ਗਮਗੀਨਤਾ ਦੇ ਨਾਲ ਲੈਂਦੇ ਆ।
ਜੀ ਬਿਲਕੁਲ।
ਪਰ ਜਿਹੜੇ ਲੋਕ ਮੇਲਿਆਂ ਵਿਸਾਵਿਆਂ ਨੂੰ ਮਨਾਉਣ ਲੱਗ ਪਏ, ਉਹ ਉਹਨਾਂ ਦੀ ਆਪਣੀ ਆਪਣੀ ਸੋਚ ਹੈ।
ਬਿਲਕੁਲ।
ਸੋ ਇਹ ਜਿਹੜਾ ਹਫ਼ਤਾ ਹੈ, ਇਹ ਪੂਰੇ ਵਰਲਡ ਦੇ ਵਿੱਚ ਇੱਕ ਇਹੋ ਜਿਹਾ ਹਫ਼ਤਾ ਹੈ ਕਿ ਇਹ ਕੁਰਬਾਨੀ ਜਿਹੜੀ ਕਦੀ ਭੁੱਲ ਨਹੀਂ ਸਕਦੀ, ਕਿ ਬੱਚਿਆਂ ਦੀ ਕੁਰਬਾਨੀ ਔਰ ਆਪਣੇ ਸਿੰਘਾਂ ਦੀ ਕੁਰਬਾਨੀ ਔਰ ਮਖਮਲ ਦੇ ਗੱਦੇ ਛੱਡ ਕੇ ਕੰਡਿਆਂ ਦੀ ਸੇਜ ਤੇ ਸੌਣਾ ਔਰ ਦੁਨੀਆ ਦਾ ਜਿਹੜਾ ਬਾਦਸ਼ਾਹ ਉਹ ਕੰਡਿਆਂ ਦੀ ਸੇਜ ਤੇ ਸੁੱਤਾ।
ਓਹ। ਸੋ ਦੋਸਤੋ, ਵਾਕਿਆ ਇਤਿਹਾਸ ਸੁਣ ਕੇ ਲੂੰ ਕੰਡੇ ਖੜ ਜਾਂਦੇ ਨੇ। ਯਾਦ ਕਰਦੇ ਹਾਂ, ਜੱਸਲ ਸਾਹਿਬ ਨੇ ਕਿੰਨੀ ਡਿਟੇਲ ਦੇ ਵਿੱਚ ਦੱਸਿਆ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਬੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ, ਔਰ ਉਸ ਤੋਂ ਬਾਅਦ ਜਦੋਂ ਜ਼ਫਰਨਾਮਾ ਲਿਖਿਆ ਨਾ ਦਸਵੀਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤਾਂ ਕਹਿੰਦੇ ਕਿ ਔਰੰਗਜ਼ੇਬ ਦੀਆਂ ਅੱਖਾਂ ਜਿਹੜੀਆਂ ਸੀ ਉਹਦੇ ਇੱਕਦਮ ਉਹ ਜ਼ਿੰਦਗੀ 'ਚ ਹੀ ਉਹਨਾਂ 'ਚ ਖਤਮ ਹੋ ਗਿਆ। ਔਰ ਜ਼ਫਰਨਾਮੇ ਵਿੱਚ ਸ਼ਬਦਾਵਲੀ ਪਾਤਸ਼ਾਹ ਜੀ ਨੇ ਅਜਿਹੀ ਲਿਖੀ ਹੋਈ ਸੀ। ਸੋ ਇਹ ਬਹੁਤ ਗੰਭੀਰਤਾ ਵਾਲੇ ਦਿਨ ਨੇ ਦੋਸਤੋ, ਕਿਉਂਕਿ ਜਦੋਂ ਆਪਾਂ ਸਭਾ ਦੀ ਗੱਲ ਕਰਦੇ ਹਾਂ ਔਰ ਜਿਵੇਂ ਜੱਸਲ ਸਾਹਿਬ ਨੇ ਕਿਹਾ ਕਿ ਸਭਾ ਜਿਹੜੀ ਹੈ ਬੜੀ ਨਿਮਰਤਾ ਦੇ ਨਾਲ, ਬੜੇ ਸਹਿਜ ਤਰੀਕੇ ਦੇ ਨਾਲ ਉਹਨਾਂ ਨੂੰ ਯਾਦ ਕਰਕੇ, ਭਜਨ ਸਿਮਰਨ ਕਰਕੇ ਔਰ ਉਹਨਾਂ ਦੀ ਬਾਣੀ ਦਾ ਆਨੰਦ ਲੈ ਕੇ ਔਰ ਖਾਸ ਕਰਕੇ ਗੁਰੂ ਘਰਾਂ ਵਿੱਚ ਨਤਮਸਤਕ ਹੋ ਕੇ ਬਹੁਤ ਹੀ ਗੰਭੀਰ ਤਰੀਕੇ ਦੇ ਨਾਲ ਉਹਨਾਂ ਨੂੰ ਯਾਦ ਕਰਨਾ ਚਾਹੀਦਾ ਹੈ। ਸਰ ਜੱਸਲ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਜਾਂਦੇ ਜਾਂਦੇ ਅੱਜ ਦੇ ਜਿਹੜੇ ਸਾਡੇ ਯੂਥ ਆ, ਬੱਚੀਆਂ ਬੱਚੇ, ਆਲਮੋਸਟ ਤਕਰੀਬਨ ਸਾਰਿਆਂ ਨੂੰ, ਅਗਰ ਇਨਸਾਨੀਅਤ ਨੂੰ ਪਹਿਲ ਦਿੱਤੀ ਹੈ ਭਗਤੀ ਲਹਿਰ ਨੇ, ਜਿਨ੍ਹਾਂ ਨੇ ਪੂਰੀ ਵਰਨ ਅਵਸਥਾ ਜਿਹੜੀ ਸੀ ਉਹਨੂੰ ਤਾਰ-ਤਾਰ ਕਰਕੇ ਇੱਕ ਇਹੋ ਜਿਹੀ ਵਿਚਾਰਧਾਰਾ ਦੇ ਦਿੱਤੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਨੂੰ ਅਪਣਾਉਂਦੇ ਹੋਏ, ਬੱਚਿਆਂ ਦੀ ਕੁਰਬਾਨੀ ਨੂੰ ਯਾਦ ਕਰਦੇ ਹੋਏ, ਆਪਣੇ ਜੀਵਨ ਦੇ ਵਿੱਚ ਅਮਲੀ ਤੌਰ ਤੇ ਲਿਆਉਣ ਲਈ, ਤਾਂ ਕਿ ਅਸੀਂ ਵੀ ਜ਼ੁਲਮ ਦਾ ਟਾਕਰਾ, ਜੇ ਕਿਤੇ ਜ਼ੁਲਮ ਜਿਹੜਾ ਹੈ ਲੋਕਾਂ ਦੇ ਉੱਤੇ ਹੋ ਰਿਹਾ, ਤੇ ਆਪਣੇ ਆਪ ਨੂੰ ਤਿਆਰ ਬਰ ਤਿਆਰ ਰੱਖਣ ਦੀ ਲੋੜ ਹੈ ਕਿ ਅਸੀਂ ਵੀ ਜੇਕਰ ਜ਼ੁਲਮ ਹੁੰਦਾ ਹੈ ਤੇ ਗੁਰੂਆਂ ਦੇ ਦੱਸੇ ਹੋਏ ਪੂਰਨਿਆਂ ਤੇ ਚੱਲਦੇ ਹੋਏ, ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਉਸ ਜ਼ੁਲਮ ਨੂੰ ਰੋਕਣਾ ਹੈ। ਇਹੋ ਹੀ ਮੈਂ ਇਸ ਦਿਨ ਦੇ ਉੱਤੇ ਸ਼ਹਾਦਤ ਦੇ ਜਿਨ੍ਹਾਂ ਨੇ ਜਾਮ ਪੀਤੀ, ਜੇਕਰ ਉਹਨਾਂ ਨੂੰ ਸਹੀ ਮਾਇਨੇ 'ਚ ਸਾਡਾ ਨਤਮਸਤਕ ਹੋਣਾ ਹੈ ਤੇ ਉਹਨਾਂ ਨੂੰ ਯਾਦ ਕਰਦੇ ਹੋਏ ਆਪਣੇ ਅੰਦਰ ਇਹੋ ਜਿਹੀ ਚੇਤਨਾ ਲੈ ਆਈਏ ਕਿ ਮੈਂ ਮੇਰੇ ਨੂੰ ਛੱਡਦੇ ਹੋਏ ਪੂਰੀ ਮਨੁੱਖਤਾ ਨੂੰ ਇੱਕੋ ਹੀ ਨਜ਼ਰ ਦੇ ਵਿੱਚ ਦੇਖਦੇ ਹੋਏ ਇਨਸਾਨੀਅਤ ਤੇ ਤੁਰੀਏ। ਇਹੋ ਹੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਹੈ।
ਸੋ ਦੋਸਤੋ, ਦੱਸਿਆ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੀ ਵਿਚਾਰਧਾਰਾ ਵੀ ਇਸੀਆਂ ਲੀਹਾਂ ਤੇ ਜਾਰੀ ਹੈ ਔਰ ਤੁਸੀਂ ਬਹੁਤ ਪਿਆਰ ਤੇ ਬੜਾ ਸਤਿਕਾਰ ਦੇ ਰਹੇ ਹੋ। ਸੋ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।